ਇਹ ਜੀ ਇੱਕ ਮੀਨਾਕਸ਼ੀ ਵਾਈਫ ਆਫ ਰਾਜਨ ਹੈ ਜਿਹੜੀ, ਇਹਨੂੰ ਥਾਣਾ ਯੋਧੇਵਾਲ ਦੀ ਪੁਲਿਸ ਇੰਸਪੈਕਟਰ ਜਸਵੀਰ ਸਿੰਘ ਤੇ ਇਹਦੀ ਪੁਲਿਸ ਪਾਰਟੀ ਵੱਲੋਂ ਮੁਖਬਰੀ ਦੇ ਆਧਾਰ ਤੇ ਅਰੈਸਟ ਕੀਤਾ ਹੈ। ਇਹਦੇ ਕੋਲੋਂ 120 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ।
ਉਹ ਦੌਰਾਨੇ ਪੈਟਰੋਲਿੰਗ ਜਿਹੜੀ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਮੀਨਾਕਸ਼ੀ ਹੈ ਇਹ ਹੈਰੋਇਨ ਸਮੇਤ ਜਿਹੜੀ ਹੈ ਕਿਸੇ ਨੂੰ ਸਪਲਾਈ ਦੇਣ ਜਾ ਰਹੀ ਹੈ ਤੇ ਉਹਨੂੰ ਉੱਥੇ ਜਿਹੜੇ ਉਹਦੇ ਘਰ ਦੇ ਨੇੜੇ ਕਾਬੂ ਕਰਕੇ ਉਹਦੇ ਬਰਖਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਉਹਨੂੰ। ਦੇਖੋ ਜੀ, ਇਹਦੇ ਜਿਹੜੇ ਗਾਹਕ ਨੇ ਉਹਨਾਂ ਬਾਰੇ ਤਾਂ ਅਸੀਂ ਪਤਾ ਕਰਾ ਰਹੇ ਹਾਂ। ਬਾਕੀ ਇਹਦਾ ਹੋਰ ਜਿਹੜਾ ਬੈਕਗਰਾਉਂਡ ਹੈ, ਇਹਦੇ ਬਰਖਲਾਫ ਤਿੰਨ ਮੁਕੱਦਮੇ ਆ ਜਿਹੜੇ ਦਰਜ ਰਜਿਸਟਰ ਪਹਿਲਾਂ ਤੋਂ ਹੈਗੇ, ਜਿਹਦੇ ਵਿੱਚ ਇਹ ਭਗੌੜੀ ਕਰਾਰ ਦਿੱਤੀ ਗਈ ਹੈ।
ਸੰਦੇਸ਼ ਇਹੀ ਹੈ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਫਿਰ ਜੇਲ੍ਹ ਜਾਣ ਦੀ ਤਿਆਰੀ ਕਰੋ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਥਾਣਾ ਬਸਤੀ ਯੋਧੇਵਾਲ ਦੀ ਪੁਲਿਸ ਨੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਜਾਣਕਾਰੀ ਲੈ ਲੈਂਦੇ ਹਾਂ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਦਵਿੰਦਰ ਚੌਧਰੀ ACP ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਰ, ਕੀ ਸੀਗਾ ਪੂਰਾ ਮਾਮਲਾ, ਇਹ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ?
ਇਹ ਜੀ ਇੱਕ ਮੀਨਾਕਸ਼ੀ ਵਾਈਫ ਆਫ ਰਾਜਨ ਹੈ ਜਿਹੜੀ, ਇਹਨੂੰ ਥਾਣਾ ਯੋਧੇਵਾਲ ਦੀ ਪੁਲਿਸ ਇੰਸਪੈਕਟਰ ਜਸਵੀਰ ਸਿੰਘ ਤੇ ਇਹਦੀ ਪੁਲਿਸ ਪਾਰਟੀ ਵੱਲੋਂ ਮੁਖਬਰੀ ਦੇ ਆਧਾਰ ਤੇ ਅਰੈਸਟ ਕੀਤਾ ਹੈ। ਇਹਦੇ ਕੋਲੋਂ 120 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ। ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ, ਜਿਹੜੇ ਇਹ ਤਿੰਨਾਂ ਹੀ ਮੁਕੱਦਮਿਆਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਭਗੌੜਾ ਕਰਾਰ ਦਿੱਤੀ ਗਈ ਹੈ।
ਸਰ, ਇਹ ਇੰਨੀ ਭਾਰੀ ਮਾਤਰਾ 'ਚ ਹੈਰੋਇਨ ਕਿੱਥੋਂ ਲਿਆਉਂਦੀ ਸੀ ਤੇ ਕਿੱਥੇ ਸੇਲ ਕਰਦੀ ਸੀ? ਥੋਕ 'ਚ ਕਰਦੀ ਸੀ, ਪਰਚੂਨ 'ਚ ਕਰਦੀ ਸੀ?
ਨਹੀਂ, ਇਹ ਹੁਣ ਤੱਕ ਜਿਹੜਾ ਇਹ ਪਰਚੂਨ 'ਚ ਸੇਲ ਕਰਦੀ ਸੀ ਜੋ ਪੁੱਛਗਿੱਛ 'ਚ ਆਇਆ। ਬਾਕੀ ਅੱਜ ਇਹਦਾ ਰਿਮਾਂਡ ਲਿਆ। ਰਿਮਾਂਡ ਦੇ ਦੌਰਾਨ ਇਹ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਂਦੀ ਸੀ ਤੇ ਅੱਗੇ ਕਿੱਥੇ ਸੇਲ ਕਰਦੀ ਸੀ।
ਤੇ ਕੀ ਇਹਦੀ ਮੀਨਾਕਸ਼ੀ ਦੀ ਕੀ ਬੈਕਗ੍ਰਾਉਂਡ ਕੀ ਹੈ ਤੇ ਇਹਦੇ ਹਸਬੰਡ ਕੀ ਕਰਦਾ ਤੇ ਖੁਦ ਕੀ ਕਰਦੀ ਸੀ, ਜਾਂ ਹਾਊਸ ਵਾਈਫ ਸੀਗੀ ਤੇ ਉਹਦੀ ਆੜ ਦੇ ਵਿੱਚ ਇਹ ਹੈਰੋਇਨ ਵੇਚਦੀ ਸੀ?
ਬੈਕਗ੍ਰਾਉਂਡ ਜੀ, ਇਹ ਇੱਕ ਤੁਹਾਨੂੰ ਯਾਦ ਹੋਣਾ ਕਿ ਬਿਰਜੂ ਇੱਕ ਪੁਰਾਣਾ ਨਸ਼ਾ ਵੇਚਣ ਵਾਲਾ ਬੰਦਾ ਸੀਗਾ, ਉਹਦੀ ਇਹ ਦੋਹਤੀ ਹੈ। ਇਹਦਾ ਹਸਬੈਂਡ ਜਿਹੜਾ ਰਾਜਨ ਹੈ, ਉਹਦੇ ਖਿਲਾਫ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਕੇਸ ਜਿਹੜੇ ਹੈ NDPS act ਦੇ ਦਰਜ ਹੈ। ਇਹ ਮਤਲਬ ਇੱਕ ਖਾਨਦਾਨੀ ਕਹਿ ਲਈਏ, ਉਸ ਤਰ੍ਹਾਂ ਸਿਸਟਮ ਇਹਨਾਂ ਦਾ ਹੈਗਾ।
ਸਰ, ਇਹ ਖੁਦ ਵੀ ਐਡਿਕਟ ਹੈਗੀ ਹੈ?
ਨਹੀਂ, ਖੁਦ ਐਡਿਕਟ ਨਹੀਂ ਹੈ, ਵੈਸੇ ਹਾਊਸ ਵਾਈਫ ਹੈ, ਲੇਕਿਨ ਇਹ ਕੰਮ ਇਹ ਨਸ਼ਾ ਵੇਚਣ ਦਾ ਕਰਦੀ।
ਤੇ ਸਰ, ਕੀ ਇਹਦੇ ਤੇ ਹੁਣ ਕਾਰਵਾਈ ਹੋ ਰਹੀ ਹੈ ਆਪਣਾ ਥਾਣਾ ਬਸਤੀ ਯੋਧੇਵਾਲ ਦੀ ਪੁਲਿਸ ਵੱਲੋਂ?
ਬਾਕੀ ਹੁਣ ਇਹਦੀ ਸਾਰੀ ਪ੍ਰਾਪਰਟੀ ਵਗੈਰਾ ਅਸੀਂ ਚੈੱਕ ਕਰਾਂਗੇ, ਜੋ ਵੀ ਹੈਗੀ ਹੈ ਉਹ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਨਸ਼ਾ ਵੇਚ ਕੇ, ਉਹ ਅਟੈਚ ਕਰਾਵਾਂਗੇ। ਸਾਰਾ ਪ੍ਰੋਸੈਸ ਜਿਹੜਾ ਉਹ ਚੱਲ ਰਿਹਾ।
ਤੇ ਨਸ਼ਾ ਤਸਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਫਿਰ ਜੇਲ੍ਹ ਜਾਣ ਦੀ ਤਿਆਰੀ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਡੀਐਸਪੀ ਦਵਿੰਦਰ ਚੌਧਰੀ ਜੀ ਨੇ ਦੱਸਿਆ ਆ ਵੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਸਿੱਧੇ ਸ਼ਬਦਾਂ ਦੇ ਵਿੱਚ, ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ, ਜਾਂ ਏਰੀਆ ਛੱਡ ਦਿਓ, ਜਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਵਾਸਤੇ ਤਿਆਰ ਹੋ ਜਾਓ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਅਸੀਂ ਤੁਹਾਨੂੰ ਇਸ ਦੀ ਹੋਰ ਵੀ ਅਪਡੇਟ ਦੇਵਾਂਗੇ। ਥਾਣਾ ਬਸਤੀ ਯੋਧੇਵਾਲ ਦੇ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਦੀ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਆ ਵੀ ਕਿਸ ਤਰ੍ਹਾਂ ਇਹਨਾਂ ਨੂੰ ਮੁਖਬਰੀ ਹੋਈ ਸੀਗੀ ਤੇ ਜਾਂ ਉਹਦੇ ਨਾਲ ਇਹ ਕੀ ਇਹਨਾਂ ਨੂੰ ਲੀਡ ਮਿਲੀ ਸੀ ਜਿਹਦੇ ਨਾਲ ਇਹਨਾਂ ਨੇ ਇਹਨੂੰ ਫੜ ਲਿਆ। ਸਰ, ਕਿੱਦਾਂ ਤੁਹਾਨੂੰ ਲੀਡ ਮਿਲੀ ਸੀ, ਇਹਦੇ ਬਾਰੇ ਜਾਣਕਾਰੀ ਦਿਓ।
ਸਾਡੇ ਜੀ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਵੱਧ ਤੋਂ ਵੱਧ ਜਿਹੜੀ ਹੈ ਜਿਹੜੇ NDPS act case ਨੇ, ਇਹਨਾਂ ਦੇ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਰੈਸਟ ਕਰਨਾ ਹੈਗਾ, ਜਿਹਦੇ ਤਹਿਤ ਸਾਡੀ ਕੱਲ੍ਹ ਜਿਹੜੀ ਪੁਲਿਸ ਪਾਰਟੀ ਹੈ ਉਹ ਦੌਰਾਨੇ ਪੈਟਰੋਲਿੰਗ ਜਿਹੜੀ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਮੀਨਾਕਸ਼ੀ ਹੈ ਇਹ ਹੈਰੋਇਨ ਸਮੇਤ ਜਿਹੜੀ ਹੈ ਕਿਸੇ ਨੂੰ ਸਪਲਾਈ ਦੇਣ ਜਾ ਰਹੀ ਹੈ ਅਤੇ ਉਹਨੂੰ ਉੱਥੇ ਜਿਹੜੇ ਉਹਦੇ ਘਰ ਦੇ ਨੇੜੇ ਕਾਬੂ ਕਰਕੇ ਉਹਦੇ ਬਰਖਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਉਹਨੂੰ ਕਾਬੂ ਕਰਕੇ ਅਰੈਸਟ ਪਾਈ ਗਈ।
ਸਰ, ਇਹਦੀ ਕੋਈ ਹੋਰ ਵੀ ਇਨਵੋਲਵਮੈਂਟ ਸਾਹਮਣੇ ਆਈ ਹੈ ਵੀ ਇਹ ਕਿਹਨਾਂ ਦੇ ਨਾਲ ਇਹਨਾਂ ਦੇ ਸੰਬੰਧ ਸੀਗੀ ਜਾਂ ਕੋਈ ਹੋਰ ਸਾਥੀ ਇਹਨਾਂ ਦੇ ਕੋਈ ਸੀਗੇ ਨਾਲ?
ਦੇਖੋ ਜੀ, ਇਹਦੇ ਜਿਹੜੇ ਗਾਹਕ ਨੇ ਉਹਨਾਂ ਬਾਰੇ ਤਾਂ ਅਸੀਂ ਪਤਾ ਕਰਾ ਰਹੇ ਹਾਂ, ਬਾਕੀ ਇਹਦਾ ਹੋਰ ਜਿਹੜਾ ਬੈਕਗਰਾਊਂਡ ਹੈ, ਇਹਦੇ ਬਰਖਲਾਫ ਤਿੰਨ ਮੁਕੱਦਮੇ ਜਿਹੜੇ ਦਰਜ ਰਜਿਸਟਰ ਪਹਿਲਾਂ ਤੋਂ ਹੈਗੇ, ਜਿਹਦੇ ਵਿੱਚ ਇਹ ਭਗੌੜੀ ਕਰਾਰ ਦਿੱਤੀ ਗਈ ਹੈ ਜੀ।
ਸੋ ਤੁਸੀਂ ਸੁਣਿਆ ਵੀ ਇਹ ਐਸਐਚਓ ਥਾਣਾ ਬਸਤੀ ਯੋਧੇਵਾਲ ਦੇ ਇੰਚਾਰਜ ਸੀਗੇ ਤੇ ਸੋ ਹੁਣ ਨਸ਼ਾ ਤਸਕਰਾਂ ਨੂੰ ਸਿੱਧੇ ਤੌਰ ਤੇ ਜਿਹੜੀ ਚੇਤਾਵਨੀ ਹੈ ਵੀ ਨਸ਼ਾ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਸ਼ਹਿਰ ਛੱਡ ਦਿਓ ਜਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਨੂੰ ਤਿਆਰ ਹੋ ਜਾਓ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.